ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਹਰਜੀਤ ਕੌਰ ਦੁਆਰਾ ਲਿਖੀ ਗਈ ਕਹਾਣੀ ਸੋ ਕਿਉ ਮੰਦਾ ਆਖੀਏ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਬਚਨ ਸਿੰਘ ਦਾ ਵਿਆਹ ਬਚਨ ਕੌਰ ਨਾਲ ਭਾਰਤ ਪਾਕਿਸਤਾਨ ਵੰਡ ਤੋਂ ਥੋੜਾ ਚਿਰ ਪਹਿਲਾਂ ਹੋਇਆ। ਕੁਦਰਤ ਨੇ ਦੋਵਾਂ ਦੇ ਨਾਂ ਆਪ ਹੀ ਮਿਲਾ ਦਿੱਤੇ। ਬਚਨ ਸਿੰਘ ਦੀ ਮਾਂ ਛੋਟੇ ਹੁੰਦੇ ਹੀ ਪੂਰੀ ਹੋ ਗਈ ਸੀ। ਸਾਰੇ ਭੈਣ ਭਰਾਵਾਂ ਨੂੰ ਨਾਨੀ ਨੇ ਹੀ ਪਾਲਿਆ ਸੀ। ਬਚਨ ਸਿੰਘ ਸਾਰੇ ਭੈਣ ਭਰਾਵਾਂ ਵਿੱਚੋਂ ਵੱਡਾ ਹੋਣ ਕਰਕੇ ਨਾਨੀ ਨੇ ਅਠਾਰਾਂ ਉੱਨੀ ਸਾਲ ਦੀ ਉਮਰ ਉਸ ਦਾ ਵਿਆਹ ਰਿਸ਼ਤੇਦਾਰੀ ਵਿੱਚੋਂ ਕੁੜੀ ਬਚਨ ਕੌਰ ਨਾਲ ਕਰ ਦਿੱਤਾ, ਕਿਉਂਕਿ ਉਸ ਨੂੰ ਹੁਣ ਰੋਟੀ ਪਕਾਉਣੀ ਔਖੀ ਸੀ। ਬਚਨ ਕੌਰ ਉਮਰ ਦੀ ਹੌਲੀ ਹੀ ਸੀ। ਨਾਨੀ ਨੇ ਹੌਲੀ-ਹੌਲੀ ਉਸ ਨੂੰ ਸਾਰਾ ਕੰਮਕਾਰ ਸਿਖਾ ਦਿੱਤਾ। ਵੰਡ ਦੇ ਦਰਦ ਨੂੰ ਬਚਨ ਸਿੰਘ ਤੇ ਬਚਨ ਕੌਰ ਨੇ ਆਪਣੇ ਪਿੰਡੇ ਤੇ ਹੰਢਾਇਆ। ਪਾਕਿਸਤਾਨ ਤੋਂ ਇੱਧਰ ਆ ਕੇ ਬਚਨ ਸਿੰਘ ਨੂੰ ਪਿੰਡ ਆਲਮਪੁਰ ਵਿਖੇ ਜ਼ਮੀਨ ਅਲਾਟ ਹੋਈ। ਦੋ ਕੁ ਸਾਲ ਬਾਅਦ ਉਹਨਾਂ ਦੇ ਘਰ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਂ ਕਿਰਪਾਲ ਸਿੰਘ ਰੱਖਿਆ ਗਿਆ। ਇਸ ਤੋਂ ਬਾਅਦ ਦੋ ਪੁੱਤਰ ਤੇ ਦੋ ਧੀਆਂ ਹੋਰ ਪੈਦਾ ਹੋਏ। ਬਚਨ ਸਿੰਘ ਦਾ ਸੱਤ ਜੀਆਂ ਦਾ ਪਰਿਵਾਰ ਹੋ ਗਿਆ। ਕਮਾਉਣ ਵਾਲਾ ਬਚਨ ਸਿੰਘ ਇਕੱਲਾ ਸੀ। ਬਚਨ ਸਿੰਘ ਅਗਾਂਹਵਧੂ ਸੋਚ ਵਾਲਾ ਸੀ, ਇਸ ਲਈ ਉਸਨੇ ਆਪਣੇ ਸਾਰੇ ਬੱਚਿਆਂ ਨੂੰ ਸਕੂਲ ਪੜ੍ਹਨ ਲਾ ਦਿੱਤਾ ਸੀ। ਦੋਵੇਂ ਜੀ ਖੂਬ ਮਿਹਨਤ ਕਰਦੇ ਤਾਂ ਜੋ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਸਕਣ। ਬਚਨ ਸਿੰਘ ਇਕੱਲਾ ਖੇਤੀ ਕਰਦਾ। ਜ਼ਿਆਦਾ ਮਿਹਨਤ ਕਰਕੇ ਬਚਨ ਸਿੰਘ ਬਿਮਾਰ ਰਹਿਣ ਲੱਗਾ। ਪਿਤਾ ਦੀ ਬਿਮਾਰੀ ਨੂੰ ਵੇਖ ਕੇ ਪੰਜਵੀਂ ਜਮਾਤ ਦੀ ਪੜ੍ਹਾਈ ਵਿੱਚੇ ਛੱਡ ਕੇ ਕਿਰਪਾਲ ਆਪਣੇ ਪਿਤਾ ਨਾਲ ਖੇਤੀ ਕਰਵਾਉਣ ਲੱਗਾ। ਉਸ ਤੋਂ ਛੋਟੇ ਜਸਪਾਲ ਦੀ ਪੜ੍ਹਾਈ ਵਿੱਚ ਰੁਚੀ ਨਹੀਂ ਸੀ। ਛੋਟਾ ਸੁਖਪਾਲ ਤੇ ਦੋਵੇਂ ਬੇਟੀਆਂ ਪੜ੍ਹਨ ਵਿੱਚ ਹੁਸ਼ਿਆਰ ਸਨ। ਕਿਰਪਾਲ ਅਜੇ ਵੀਹਾਂ ਦਾ ਹੀ ਸੀ ਕਿ ਮਾਂ ਬਚਨ ਕੌਰ ਬਿਮਾਰ ਹੋ ਗਈ। ਘਰ ਵਿੱਚ ਕੰਮ ਦਾ ਬਹੁਤ ਔਖਾ ਹੋ ਗਿਆ। ਬਚਨ ਸਿੰਘ ਦੀ ਭੈਣ ਥੋੜੇ ਦਿਨਾਂ ਲਈ ਆਈ, ਪਰ ਉਸ ਦਾ ਪਿੱਛੇ ਵੀ ਨਹੀਂ ਸਰਦਾ ਸੀ। ਕੁੜੀਆਂ ਛੋਟੀਆਂ ਸੀ ਤੇ ਪੜ੍ਹਨ ਵੀ ਜਾਂਦੀਆਂ ਸਨ। ਬਚਨ ਸਿੰਘ ਨੇ ਬਚਨ ਕੌਰ ਨੂੰ ਕਿਹਾ ਕਿ ਆਪਾਂ ਕਿਰਪਾਲ ਦਾ ਵਿਆਹ ਕਰ ਲਈਏ। ਉਹਨਾਂ ਨੇ ਆਪਣੇ ਸਾਰੇ ਭੈਣ ਭਰਾਵਾਂ ਨੂੰ ਕਿਹਾ ਕਿ ਕਿਰਪਾਲ ਲਈ ਕੁੜੀ ਵੇਖਣ। ਬਚਨ ਸਿੰਘ ਨੇ ਕਿਹਾ ਕਿ ਸਾਨੂੰ ਧੀ ਸ਼ਰੀਫ ਘਰ ਦੀ ਚਾਹੀਦੀ ਆ, ਦਾਜ ਅਸੀਂ ਲੈਣਾ ਨਹੀਂ। ਬਚਨ ਸਿੰਘ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਕਰਕੇ ਇਸਤਰੀ ਜਾਤੀ ਨੂੰ ਪੂਰੀ ਇੱਜ਼ਤ ਕਰਦਾ ਸੀ, ਦਾਜ ਲੈਣ ਦੇ ਖਿਲਾਫ ਸੀ। ਇਸ ਕਰਕੇ ਉਸ ਨੂੰ ਇੱਕ ਚੰਗੀ ਧੀ ਨੂੰਹ ਦੇ ਰੂਪ ਵਿੱਚ ਚਾਹੀਦੀ ਸੀ। ਬਚਨ ਕੌਰ ਦੇ ਪੇਕੇ ਚੰਗੇ ਤਕੜੇ ਸਨ ਤੇ ਉਹਨਾਂ ਦੇ ਇਲਾਕੇ ਵਿੱਚ ਚੰਗੀ ਬਣੀ ਹੋਈ ਸੀ। ਬਚਨ ਕੌਰ ਦੇ ਭਰਾ ਜੰਗੀਰ ਸਿੰਘ ਨੇ ਕੁੜੀ ਦੀ ਦੱਸ ਪਾਈ, ਕੁੜੀ ਬਹੁਤ ਸੋਹਣੀ ਆ ਤੇ ਹੈ ਵੀ ਸ਼ਰੀਫ। ਉਹਨਾਂ ਦੇ ਪਿੰਡ ਦੇ ਨੇੜੇ ਹੀ ਕੁੜੀ ਵਾਲਿਆਂ ਦਾ ਪਿੰਡ ਸੀ। ਉਹਨਾਂ ਦਾ ਕੁੜੀ ਵਾਲਿਆਂ ਨਾਲ ਚੰਗਾ ਆਉਣ ਜਾਣ ਹੈ। ਬਚਨ ਕੌਰ ਆਪਣੇ ਭਰਾ ਨੂੰ ਕਹਿੰਦੀ, ਮੈਂ ਤਾਂ ਕੁੜੀ ਵੇਖ ਕੇ ਲੈਣੀ ਆ, ਮੇਰਾ ਪੁੱਤਰ ਸੋਹਣਾ ਸੁਨੱਖਾ ਤੇ ਜਵਾਨ ਆ। ਉਸੇ ਭਰਾ ਨੇ ਕਿਹਾ, ਭੈਣ ਜੀ ਤੁਸੀਂ ਆ ਜਾਇਓ ਕੱਲ੍ਹ ਹੀ, ਫਿਰ ਚੱਲਦੇ ਆਂ ਵੇਖਣ।
ਅਗਲੇ ਦਿਨ ਹੀ ਬਚਨ ਕੌਰ ਬੱਸ ਚੜ੍ਹ ਕੇ ਪੇਕੇ ਚਲੀ ਗਈ। ਆਪਣੀ ਭਰਜਾਈ ਨੂੰ ਨਾਲ ਲੈ ਕੇ ਉਹ ਦੋਵੇਂ ਕੁੜੀ ਵੇਖਣ ਚਲੀਆਂ ਗਈਆਂ। ਉਦੋਂ ਕੁੜੀਆਂ ਵਿਖਾਉਣ ਦਾ ਜ਼ਿਆਦਾ ਰਿਵਾਜ ਨਹੀਂ ਸੀ। ਬਚਨ ਕੌਰ ਦੀ ਭਰਜਾਈ ਨੇ ਕੁੜੀ ਦੀ ਮਾਂ ਸਿਮਰ ਕੌਰ ਨੂੰ ਕਿਹਾ ਕਿ ਮੇਰੀ ਨਨਾਣ ਆ, ਇਹਨਾਂ ਕੋਲ ਵਾਹਵਾ ਪੈਲੀ ਬੰਨਾ ਹੈ, ਸਾਡਾ ਦੋਹਤਰਾ ਵੀ ਪੂਰਾ ਸੋਹਣਾ ਸੁਨੱਖਾ ਆ। ਮੈਂ ਤੇਰੀ ਧੀ ਅਮਰਜੀਤ ਦੇ ਰਿਸ਼ਤੇ ਲਈ ਆਈ ਆਂ, ਆਪਣੀ ਨਨਾਣ ਨੂੰ ਨਾਲ ਲੈ ਕੇ। ਤੁਸੀਂ ਜਰਾ ਕੁੜੀ ਨੂੰ ਝਾਤੀ ਮਰਵਾ ਦਿਓ। ਮੇਰੀ ਨਨਾਣ ਕਹਿੰਦੀ ਸਾਨੂੰ ਕੁਝ ਨਹੀਂ ਚਾਹੀਦਾ, ਬਸ ਕੁੜੀ ਸੋਹਣੀ ਤੇ ਸਾਊ ਹੋਵੇ। ਅਮਰਜੀਤ ਦੀ ਮਾਂ ਨੇ ਕਿਹਾ, ਭੈਣ ਜੀ, ਤੁਹਾਨੂੰ ਕੋਈ ਨਾਂਹ ਥੋੜ੍ਹਾ ਆ, ਤੁਸੀਂ ਸਾਨੂੰ ਚੰਗਾ ਸਾਕ ਹੀ ਕਰਾਉਂਗੇ, ਮਾੜਾ ਥੋੜ੍ਹਾ ਕਰਵਾਉਣ ਲੱਗੇ ਹੋ। ਤੁਹਾਡੀ ਨਨਾਣ ਹੀ ਆ, ਕਿਹੜਾ ਓਪਰੀ ਏ, ਮਰਵਾ ਦਿੰਨੇ ਆ ਝਾਤੀ ਕੁੜੀ ਨੂੰ। ਅਮਰਜੀਤ ਹੋਰੀਂ ਦੋ ਭੈਣਾਂ ਸਨ ਤੇ ਛੋਟਾ ਭਰਾ ਸੀ। ਵੱਡੀ ਭੈਣ ਵਿਆਹੀ ਹੋਈ ਸੀ ਤੇ ਅਮਰਜੀਤ ਛੋਟੀ ਸੀ। ਮਾਂ ਨੇ ਆਪਣੇ ਪਤੀ ਭਜਨ ਸਿੰਘ ਨੂੰ ਖੇਤਾਂ 'ਚੋਂ ਬੁਲਾਇਆ ਤੇ ਸਾਰੀ ਗੱਲ ਦੱਸੀ। ਭਜਨ ਸਿੰਘ, ਜੇ ਜੰਗੀਰ ਸਿੰਘ ਦੀ ਭੈਣ ਦਾ ਮੁੰਡਾ ਆ ਤਾਂ ਸਾਨੂੰ ਹੋਰ ਕੀ ਚਾਹੀਦਾ ਆ? ਗੱਲਬਾਤ ਚੱਲ ਰਹੀ ਸੀ, ਇੰਨੇ ਨੂੰ ਅਮਰਜੀਤ ਚਾਹ ਬਣਾ ਕੇ ਲੈ ਆਈ। ਬਚਨ ਕੌਰ ਤਾਂ ਵੇਂਹਦੀ ਹੀ ਰਹਿ ਗਈ। ਅਮਰਜੀਤ ਪਰੀਆਂ ਤੋਂ ਵੀ ਵੱਧ ਸੋਹਣੀ ਸੀ। ਗੋਰਾ ਰੰਗ, ਗੋਲ ਚਿਹਰਾ ਤੇ ਤਿੱਖੇ ਨੈਣ ਨਕਸ਼। ਬਚਨ ਕੌਰ ਨੇ ਕਿਹਾ, ਸਾਨੂੰ ਕੁੜੀ ਪਸੰਦ ਆ, ਤੁਸੀਂ ਸਾਡਾ ਘਰ-ਬਾਰ ਵੇਖ ਲਿਓ। ਬਚਨ ਸਿੰਘ ਕਹਿਣ ਲੱਗਾ, ਸਾਨੂੰ ਜੰਗੀਰ ਸਿੰਘ ਤੇ ਇਤਬਾਰ ਏ, ਅਸੀਂ ਤਾਂ ਮੁੰਡੇ ਨੂੰ ਪਿਆਰ ਦੇਣ ਹੀ ਆਵਾਂਗੇ। ਬਚਨ ਕੌਰ ਦੀ ਭਰਜਾਈ ਕਹਿੰਦੀ, ਇਹਨਾਂ ਨੂੰ ਠੀਕ ਏ ਤਾਂ ਤੁਸੀਂ ਵੀ ਭੈਣ ਜੀ ਦਿਓ ਪਿਆਰ। ਬਚਨ ਕੌਰ ਨੇ ਅਮਰਜੀਤ ਨੂੰ ਪਿਆਰ ਦਿੱਤਾ ਅਤੇ ਪਿਆਰ ਨਾਲ ਉਸਦਾ ਮੱਥਾ ਚੁੰਮਿਆ ਤੇ ਕਿਹਾ, ਅੱਜ ਤੋਂ ਤੂੰ ਮੇਰੀ ਧੀ ਆਂ। ਬਚਨ ਸਿੰਘ ਨੇ ਕਿਹਾ ਕਿ ਭੈਣ ਜੀ, ਅਸੀਂ ਬੁੱਧਵਾਰ ਨੂੰ ਆਵਾਂਗੇ ਕਾਕੇ ਨੂੰ ਪਿਆਰ ਦੇਣ। ਬਚਨ ਕੌਰ ਆਪਣੇ ਭਰਾ ਨਾਲ ਗੱਲਬਾਤ ਕਰਕੇ ਪਿੰਡ ਮੁੜ ਆਈ। ਘਰ ਆ ਕੇ ਉਸਨੇ ਸਾਰਿਆਂ ਨੂੰ ਖੁਸ਼ਖਬਰੀ ਸੁਣਾਈ। ਕਿਰਪਾਲ ਨੂੰ ਕਹਿਣ ਲੱਗੀ, ਮੈਂ ਤਾਂ ਆਪਣੇ ਪੁੱਤਰ ਲਈ ਚੰਨ ਦਾ ਟੁਕੜਾ ਪਸੰਦ ਕਰਕੇ ਆਈ ਹਾਂ, ਬਹੁਤ ਸੋਹਣੀ ਜੋੜੀ ਫੱਬੇਗੀ ਦੋਵਾਂ ਦੀ। ਕਿਰਪਾਲ ਵੀ ਅਮਰਜੀਤ ਬਾਰੇ ਸੋਚ ਮਨ ਵਿੱਚ ਖੁਸ਼ ਹੋ ਰਿਹਾ ਸੀ। ਬੁੱਧਵਾਰ ਨੂੰ ਭਜਨ ਸਿੰਘ ਜੰਗੀਰ ਸਿੰਘ ਨੂੰ ਨਾਲ ਲੈ ਕੇ ਕਿਰਪਾਲ ਨੂੰ ਠਾਕਾ ਲੈ ਗਏ। ਬਚਨ ਸਿੰਘ ਨੇ ਖੁਸ਼ੀ ਵਿੱਚ ਗੁਰਦੁਆਰਾ ਸਾਹਿਬ ਦੇਗ ਕਰਾ ਕੇ ਅਰਦਾਸ ਕਰਵਾਈ ਤੇ ਸਾਰਿਆਂ ਨਾਲ ਸਲਾਹ ਕਰਕੇ ਦੋ ਮਹੀਨੇ ਬਾਅਦ ਪੰਦਰਾਂ ਹਾੜ ਨੂੰ ਵਿਆਹ ਦੀ ਤਰੀਕ ਮਿੱਥ ਲਈ। ਬਚਨ ਸਿੰਘ ਦੇ ਘਰ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਸਨ। ਬਚਨ ਸਿੰਘ ਨੇ ਆਪਣੀ ਭੈਣ ਪ੍ਰੀਤਮ ਕੌਰ ਨੂੰ ਵੀ ਪਹਿਲਾਂ ਹੀ ਬੁਲਾ ਲਿਆ। ਨਿੱਕੀਆਂ ਭੈਣਾਂ ਤੇ ਭਰਾ ਵੀ ਖੁਸ਼ੀ ਵਿੱਚ ਨੱਚਦੇ ਸਾਰੇ ਕੰਮ ਕਰ ਰਹੇ ਸਨ। ਬਚਨ ਕੌਰ ਨੇ ਆਪਣੀ ਨਨਾਣ ਨੂੰ ਨਾਲ ਲੈ ਕੇ ਵਰੀ ਤੇ ਹੋਰ ਕੱਪੜਾ ਲੀੜਾ ਬਣਾ ਲਿਆ। ਘਰ ਨੂੰ ਵੀ ਪੂਰਾ ਸ਼ਿੰਗਾਰਿਆ ਗਿਆ। ਇੱਕ ਮਹੀਨਾ ਪਹਿਲਾਂ ਮਾਮਾ ਮਾਮੀ ਕੁੜੀ ਵਾਲਿਆਂ ਵੱਲੋਂ ਸ਼ਾਹੀ ਚਿੱਠੀ ਲੈ ਕੇ ਆਏ। ਉਸ ਦਿਨ ਸਾਰੇ ਸ਼ਰੀਕੇ ਦੀ ਰੋਟੀ ਕੀਤੀ ਗਈ। ਅਗਲੇ ਦਿਨ ਬਚਨ ਕੌਰ ਨੇ ਮਾਮੇ ਮਾਮੀ ਹੱਥ ਆਪਣੀ ਨੂੰਹ ਲਈ ਸ਼ਗਨ ਭੇਜਿਆ।
ਵਿਆਹ ਤੋਂ ਹਫ਼ਤਾ ਪਹਿਲਾਂ ਹਲਵਾਈ ਬਿਠਾ ਕੇ ਮਠਿਆਈਆਂ ਬਣਾਉਣੀਆਂ ਗਈਆਂ। ਵਿਆਹ ਤੋਂ ਪਹਿਲਾਂ ਪੰਜ ਦਿਨ ਦਾ ਗੌਣ ਬਿਠਾਇਆ ਗਿਆ। ਸਾਰੇ ਪਿੰਡ ਦੀਆਂ ਕੁੜੀਆਂ ਵਹੁਟੀਆਂ ਨੇ ਨੱਚ ਗਾ ਕੇ ਖੂਬ ਰੰਗ ਬੰਨ੍ਹਿਆ। ਫਿਰ ਅਖੰਡ ਪਾਠ ਸਾਹਿਬ ਆਰੰਭ ਕਰਵਾਇਆ ਗਿਆ, ਕਿਉਂਕਿ ਬਚਨ ਸਿੰਘ ਦਾ ਸਾਰਾ ਪਰਿਵਾਰ ਗੁਰਸਿੱਖ ਸੀ। ਮੁੰਡਿਆਂ ਨੇ ਸਾਰੇ ਪਿੰਡ ਵਿੱਚੋਂ ਮੇਲ ਲਈ ਬਿਸਤਰੇ ਇਕੱਠੇ ਕੀਤੇ। ਸ਼ਾਮ ਨੂੰ ਸਾਰੇ ਪਿੰਡ ਵਿੱਚੋਂ ਦੁੱਧ ਇਕੱਠਾ ਕੀਤਾ। ਅਗਲੇ ਦਿਨ ਕਿਰਪਾਲ ਨੂੰ ਮਾਈਏ ਪਾਇਆ ਗਿਆ। ਅਖੰਡ ਪਾਠ ਸਾਹਿਬ ਦੀ ਸਮਾਪਤੀ ਤੇ ਸਹੁਰਿਆਂ ਵੱਲੋਂ ਸ਼ਗਨ ਭੇਜਿਆ, ਮਾਮੇ ਜੰਗੀਰ ਵੱਲੋਂ ਲਾਇਆ ਗਿਆ, ਜੋ ਕਿ ਵਿਚੋਲਾ ਵੀ ਸੀ। ਸ਼ਗਨ ਤੋਂ ਬਾਅਦ ਸਾਰੇ ਮੇਲ ਤੇ ਪਿੰਡ ਨੂੰ ਚਾਹ ਪਾਣੀ ਪਿਆਇਆ ਗਿਆ। ਬਚਨ ਸਿੰਘ ਵੱਲੋਂ ਸਾਰੇ ਪਿੰਡ ਦੀ ਵੜ ਦੀ ਰੋਟੀ ਕੀਤੀ ਗਈ। ਸ਼ਾਮ ਨੂੰ ਮਾਮੇ, ਮਾਸੀਆਂ, ਭੂਆ, ਚਾਚੀਆਂ ਸਭ ਨੇ ਰਲ ਕੇ ਖੂਬ ਭੰਗੜੇ ਪਾਏ। ਛੋਟੇ ਭਰਾ ਤੇ ਭੈਣਾਂ ਵੀ ਵੀਰ ਦੇ ਵਿਆਹ ਵਿੱਚ ਨੱਚ ਰਹੇ ਸਨ। ਕਿਰਪਾਲ ਆਪਣੀ ਨਵੀਂ ਜ਼ਿੰਦਗੀ ਦੇ ਸੁਪਨੇ ਲੈ ਰਿਹਾ ਸੀ। ਬਚਨ ਸਿੰਘ ਨੇ ਪਿੰਡ ਵਿੱਚ ਵੀ ਇੱਕ ਇੱਕ ਬੰਦਾ ਬਰਾਤ ਲਈ ਕਿਹਾ ਤੇ ਕਿਹਾ ਕਿ ਸਵੇਰੇ ਸਾਜਰੇ ਆ ਜਿਓ ਭਾਈ। ਬਚਨ ਸਿੰਘ ਨੇ ਮੇਲ ਨੂੰ ਵੀ ਕਿਹਾ, ਭਾਈ ਸੌਂ ਜੋ ਹੁਣ, ਸਵੇਰੇ ਤੜਕੇ ਉੱਠਣਾ ਸਭ ਨੇ। ਤੜਕੇ ਉੱਠ ਕੇ ਕਿਰਪਾਲ ਨੂੰ ਖਾਰੇ ਚਾੜ੍ਹਨ ਦੀ ਰਸਮ ਕੀਤੀ ਤੇ ਮਾਮੇ ਨੇ ਕਿਰਪਾਲ ਨੂੰ ਖਾਰਿਓਂ ਲਾਹਿਆ। ਚਾਹ ਪਾਣੀ ਪੀ ਕੇ ਸਾਰੇ ਬੰਦੇ ਬਰਾਤ ਲਈ ਤਿਆਰ ਹੋ ਗਏ। ਜਿੱਦ ਕਰਨ ਤੇ ਛੋਟੀਆਂ ਦੋਵੇਂ ਭੈਣਾਂ ਵਿੰਦਰ ਤੇ ਸ਼ਿੰਦਰ ਨੂੰ ਵੀ ਬਰਾਤ ਨਾਲ ਤਿਆਰ ਕਰ ਦਿੱਤਾ। ਬਰਾਤ ਵਾਲੀ ਬੱਸ ਆ ਕੇ ਖੜ੍ਹੀ ਸੀ। ਇੰਨੇ ਨੂੰ ਪਿੰਡ ਵਾਲੇ ਵੀ ਬਰਾਤ ਜਾਣ ਲਈ ਆ ਗਏ। ਕਿਰਪਾਲ ਵੀ ਸਿਰੇ ਬੰਨ੍ਹ ਕੇ ਤਿਆਰ ਹੋ ਗਿਆ ਸੀ। ਲਾੜੇ ਦੇ ਲਿਬਾਸ ਵਿੱਚ ਉਹ ਰਾਜਕੁਮਾਰ ਲੱਗ ਰਿਹਾ ਸੀ। ਬਚਨ ਕੌਰ ਕਿਰਪਾਲ ਤੋਂ ਮਿਰਚਾਂ ਵਾਰ ਕੇ ਅੱਗ ਵਿੱਚ ਸੁੱਟ ਗਈ ਤਾਂ ਕਿ ਮੇਰੇ ਪੁੱਤਰ ਨੂੰ ਕਿਸੇ ਦੀ ਨਜ਼ਰ ਨਾ ਲੱਗ ਜਾਵੇ। ਕਿਰਪਾਲ ਨੂੰ ਘੋੜੀ ਚੜ੍ਹਾਉਣ ਤੋਂ ਪਹਿਲਾਂ ਭੈਣਾਂ ਨੇ ਵਾਂਗਾਂ ਗੁੰਦੀਆਂ ਤੇ ਭਰਜਾਈਆਂ ਨੇ ਸੁਰਮਾ ਪਾਇਆ। ਫਿਰ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਬਰਾਤ ਨੌ ਵਜੇ ਚੱਲ ਪਈ। ਬਰਾਤ ਜਾਣ ਤੋਂ ਬਾਅਦ ਮੇਲਣਾਂ ਨੇ ਖੂਬ ਗਿੱਧਾ ਪਾਇਆ ਤੇ ਨਾਨਕੀਆਂ ਦਾਦਕੀਆਂ ਨੇ ਇੱਕ ਦੂਜੇ ਨੂੰ ਸਿੱਠਣੀਆਂ ਦਿੱਤੀਆਂ। ਗਿਆਰਾਂ ਕੁ ਵਜੇ ਬਰਾਤ ਕਿਰਪਾਲ ਦੇ ਨਾਨਕਿਆਂ ਦੇ ਪਿੰਡ ਅੱਤੇਵਾਲ ਪਹੁੰਚ ਗਈ ਤੇ ਉੱਥੋਂ ਕੁੜੀ ਵਾਲਿਆਂ ਨੂੰ ਖਬਰ ਕਰ ਦਿੱਤੀ। ਓਨਾ ਚਿਰ ਮਾਮਿਆਂ ਨੇ ਬਰਾਤ ਰੋਕ ਕੇ ਚਾਹ ਪਾਣੀ ਪਿਆਇਆ। ਉੱਥੋਂ ਬਰਾਤ ਕੁੜੀ ਵਾਲਿਆਂ ਦੇ ਪਿੰਡ ਘੇਲ ਨੂੰ ਚੱਲ ਪਈ। ਬਰਾਤ ਦਾ ਸਵਾਗਤ ਕਰਕੇ ਭਾਈ ਜੀ ਨੇ ਅਰਦਾਸ ਕੀਤੀ ਤੇ ਫਿਰ ਖੇਸਾਂ ਨਾਲ ਮਿਲਣੀਆਂ ਹੋਈਆਂ। ਚਾਹ ਤੋਂ ਬਾਅਦ ਪਹਿਲਾਂ ਸਾਲੀਆਂ ਨੇ ਰੀਬਨ ਕਟਾਇਆ ਤੇ ਕਿਰਪਾਲ ਨੇ ਪੰਜ ਸੌ ਰੁਪਏ ਸ਼ਗਨ ਦਿੱਤਾ। ਚਾਹ ਪਿਆ ਕੇ ਆਨੰਦ ਕਾਰਜ ਕਰਵਾਏ ਗਏ। ਉਸ ਤੋਂ ਬਾਅਦ ਬਰਾਤ ਨੂੰ ਰੋਟੀ ਖਵਾ ਕੇ ਕਿਰਪਾਲ ਨੂੰ ਪਲੰਘੇ ਬਿਠਾਇਆ ਗਿਆ ਤੇ ਸ਼ਗਨ ਸਵਾਰਥ ਕਰਕੇ ਡੋਲੀ ਤੋਰੀ ਗਈ। ਡੋਲੀ ਤੋਰਨ ਵੇਲੇ ਅਮਰਜੀਤ ਦੇ ਭੈਣ ਭਰਾ ਤੇ ਮਾਂ-ਪਿਓ ਬਹੁਤ ਰੋ ਰਹੇ ਸਨ। ਫਿਰ ਉਹਨਾਂ ਪਿਆਰ ਦੇ ਕੇ ਆਪਣੀ ਧੀ ਨੂੰ ਵਿਦਾ ਕੀਤਾ। ਬੱਸ ਦੀ ਪਹਿਲੀ ਸੀਟ ਤੇ ਨਵੇਂ ਜੋੜੇ ਨਾਲ ਲਾਗਣ ਬੈਠੀ ਸੀ ਤੇ ਸਾਹਮਣੇ ਵਾਲੀ ਸੀਟ ਤੇ ਦੋਵੇਂ ਛੋਟੀਆਂ ਭੈਣਾਂ ਭਰਾ ਭਰਜਾਈ ਦੇ ਸਾਹਮਣੇ ਬੈਠੀਆਂ ਸਨ। ਚਾਰ ਵਜੇ ਬਰਾਤ ਉੱਥੋਂ ਚੱਲ ਪਈ। ਰਸਤੇ ਵਿੱਚ ਨਵੀਂ ਜੋੜੀ ਨੂੰ ਫਤਿਹਗੜ੍ਹ ਸਾਹਿਬ ਮੱਥਾ ਟਿਕਾਇਆ ਤੇ ਸਾਰੀ ਬਰਾਤ ਵੀ ਗੁਰਦੁਆਰਾ ਸਾਹਿਬ ਮੱਥਾ ਟੇਕਿਆ। ਸੱਤ ਵਜੇ ਬਰਾਤ ਵਾਪਸ ਆ ਗਈ। ਸਾਰਿਆਂ ਨੇ ਅੱਗੇ ਫੇਰ ਭੰਗੜੇ ਪਾਏ। ਬਚਨ ਕੌਰ ਨੇ ਨਵੀਂ ਜੋੜੀ ਤੋਂ ਪਾਣੀ ਵਾਰ ਕੇ ਪੀਤਾ ਤੇ ਲਿਆ ਕੇ ਅੰਦਰ ਬਿਠਾਇਆ। ਫਿਰ ਨਵੀਂ ਜੋੜੀ ਨੂੰ ਚੂਰੀ ਖਵਾ ਕੇ ਝੋਲੀ ਵਿੱਚ ਠੂਠੀਆਂ ਦਾ ਸ਼ਗਨ ਪਾ ਕੇ ਪਿਆਰ ਨਾਲ ਦੋਵਾਂ ਨੂੰ ਘੁੱਟ ਕੇ ਨਾਲ ਲਾਇਆ। ਬਚਨ ਕੌਰ ਆਪਣੇ ਨੂੰਹ ਪੁੱਤਰ ਨੂੰ ਵੇਖ ਕੇ ਫੁੱਲੀ ਨਹੀਂ ਸਮਾ ਰਹੀ ਸੀ। ਸਾਰੀਆਂ ਮੇਲਣਾਂ ਵਹੁਟੀ ਵੇਖਣ ਨੂੰ ਕਾਹਲੀਆਂ ਸਨ। ਭੂਆ ਪ੍ਰੀਤਮ ਕੌਰ ਨੇ ਵਹੁਟੀ ਦਾ ਘੁੰਡ ਉੱਪਰ ਚੁੱਕ ਦਿੱਤਾ। ਸਾਰੀਆਂ ਲੱਗੀਆਂ ਕਹਿਣ, ਹਾਏ ਰੱਬਾ, ਵਹੁਟੀ ਕਿੰਨੀ ਸੋਹਣੀ ਆ। ਕਿਰਪਾਲ ਤੇ ਅਮਰਜੀਤ ਵੀ ਅੱਖ ਛੁਪਾ ਕੇ ਇੱਕ ਦੂਜੇ ਵੱਲ ਵੇਖ ਲੈਂਦੇ ਤੇ ਦਿਲੋਂ ਖੁਸ਼ ਸਨ। ਦੋਵੇਂ ਛੋਟੇ ਦਿਓਰ ਤੇ ਨਨਾਣਾਂ ਵੀ ਨਵੀਂ ਭਾਬੀ ਦੇ ਕੋਲ ਬੈਠੇ ਸਨ। ਦੋਵੇਂ ਦਿਓਰਾਂ ਨੂੰ ਭਾਬੀ ਦੇ ਗੋਡਿਆਂ ਤੇ ਬਿਠਾਇਆ। ਸਾਰੇ ਸ਼ਗਨ ਕਰਕੇ ਕਿਰਪਾਲ ਨੂੰ ਬਾਹਰ ਭੇਜ ਦਿੱਤਾ। ਫਿਰ ਅਮਰਜੀਤ ਦੇ ਨਾਲ ਆਈ ਲਾਗਨ ਨੇ ਉਸ ਦੇ ਕੱਪੜੇ ਬਦਲਾਏ ਤੇ ਉਸ ਨੂੰ ਰੋਟੀ ਖਵਾਈ। ਬਚਨ ਕੌਰ ਹੋਰਾਂ ਵੀ ਸਾਰੇ ਮੇਲ ਨੂੰ ਰੋਟੀ ਖਵਾ ਕੇ ਸਾਰਾ ਕੰਮ ਨਿਬੇੜ ਕੇ ਸੋ ਗਏ। ਤੜਕੇ ਉੱਠ ਕੇ ਬਚਨ ਕੌਰ ਪਹਿਲਾਂ ਆਪ ਨਹਾ ਕੇ ਫਿਰ ਵਹੁਟੀ ਨੂੰ ਉਠਾਇਆ। ਅਮਰਜੀਤ ਨੇ ਉੱਠ ਕੇ ਸੱਸ ਨੂੰ ਮੱਥਾ ਟੇਕਿਆ ਤੇ ਕਿਹਾ, ਬੇਜੀ ਪੈਰੀਂ ਪੈਨੀ ਆਂ। ਬਚਨ ਕੌਰ ਨੇ ਅਸੀਸਾਂ ਦਿੰਦੀ ਹੋਈ ਨੇ ਕਿਹਾ, ਜਿਉਂਦੀ ਵਸਦੀ ਰਹੇ, ਵੁੱਡ ਸੁਹਾਗਣ ਹੋਵੇ, ਦੁੱਧੀ ਪੁੱਤੀ ਫਲੇ। ਬਚਨ ਕੌਰ ਨੇ ਉਸ ਨੂੰ ਗਾਨੇ ਵਾਲਾ ਸੂਟ ਕੱਢ ਕੇ ਦਿੱਤਾ ਤੇ ਕਿਹਾ, ਪੁੱਤਰ ਨਹਾ ਕੇ ਸੂਟ ਪਾ ਲਵੀਂ। ਇੰਨੇ ਨੂੰ ਸਾਰਾ ਮੇਲ ਉੱਠ ਗਿਆ ਤੇ ਲਾਗਣਾਂ ਨੇ ਸਭ ਨੂੰ ਚਾਹ ਤੇ ਮਠਿਆਈਆਂ ਦਿੱਤੀਆਂ। ਵਹੁਟੀ ਗਾਨੇ ਵਾਲਾ ਸੂਟ ਪਾ ਕੇ ਤਿਆਰ ਹੋ ਗਈ ਤੇ ਕਿਰਪਾਲ ਸਿੰਘ ਵੀ ਤਿਆਰ ਹੋ ਕੇ ਆ ਗਿਆ। ਲਾਗਨ ਪਰਾਤ ਵਿੱਚ ਕੱਚੀ ਲੱਸੀ ਪਾ ਕੇ ਲੈ ਆਈ। ਹੁਣ ਦੋਵਾਂ ਨੂੰ ਗਾਨਾ ਖੋਲ੍ਹਣ ਲਈ ਬਿਠਾ ਦਿੱਤਾ। ਸਾਰੀਆਂ ਮੇਲਣਾਂ ਉਹਨਾਂ ਦੁਆਲੇ ਖਲੋ ਗਈਆਂ। ਕਿਰਪਾਲ ਤੇ ਅਮਰਜੀਤ ਸ਼ਰਮਾ ਰਹੇ ਸਨ। ਪਹਿਲਾਂ ਕਿਰਪਾਲ ਨੇ ਅਮਰਜੀਤ ਦਾ ਗਾਨਾ ਖੋਲ੍ਹਿਆ ਤੇ ਉਸਨੇ ਇੱਕਦਮ ਆਪਣੇ ਵੱਲ ਖਿੱਚ ਲਿਆ। ਸਾਰੀਆਂ ਹੱਸਣ ਲੱਗ ਪਈਆਂ, ਸਾਡਾ ਮੁੰਡਾ ਚਲਾਕ ਆ। ਹੁਣ ਅਮਰਜੀਤ ਨੇ ਕਿਰਪਾਲ ਦਾ ਗਾਨਾ ਖੋਲ੍ਹਿਆ ਤੇ ਉਸਨੇ ਵੀ ਫਟਾਫਟ ਆਪਣੇ ਵੱਲ ਖਿੱਚ ਲਿਆ। ਸਾਰੇ ਕਹਿਣ ਲੱਗੇ ਕਿ ਭਾਈ ਕੁੜੀ ਵੀ ਤੇਜ਼ ਆ। ਕੱਚੀ ਲੱਸੀ ਵਾਲੀ ਪਰਾਤ ਵਿੱਚ ਗਾਨੇ ਅਤੇ ਪੈਸੇ ਪਾ ਕੇ ਉਹਨਾਂ ਨੂੰ ਗਾਨਾ ਖੜਾਇਆ। ਦੋਵੇਂ ਜਣੇ ਪਰਾਤ ਵਿੱਚ ਹੱਥ ਪਾ ਕੇ ਗਾਨੇ ਲੱਭਣ ਲੱਗੇ। ਪਹਿਲੀ ਵਾਰੀ ਦੋਵਾਂ ਦੇ ਇੱਕ ਦੂਜੇ ਨੂੰ ਛੂੰਹਦੇ ਹੱਥ ਦੋਵਾਂ ਲਈ ਪਿਆਰਾ ਅਹਿਸਾਸ ਸੀ। ਉਹ ਦੋਵੇਂ ਜਿਵੇਂ ਇੱਕ ਦੂਜੇ ਵਿੱਚ ਖੋ ਗਏ ਸਨ। ਦੁਆਲੇ ਖੜੀਆਂ ਔਰਤਾਂ ਹੱਸ ਪਈਆਂ, ਲੱਭੋ ਲੱਭੋ, ਤੇ ਕਿਰਪਾਲ ਨੇ ਦੋਵੇਂ ਗਾਨੇ ਬਾਹਰ ਕੱਢ ਲਏ। ਵੀ ਜਿੱਤ ਗਿਆ, ਜਿੱਤ ਗਿਆ। ਵਿੰਦਰ ਤੇ ਸ਼ਿੰਦਰ ਨੇ ਤਾੜੀਆਂ ਵਜਾ ਕੇ ਰੌਲਾ ਪਾ ਦਿੱਤਾ। ਗਾਨੇ ਵਾਲਾ ਸ਼ਗਨ ਨਿਬੇੜ ਕੇ ਅਮਰਜੀਤ ਨੂੰ ਕੜਾਹ ਵਿੱਚ ਕੜਛੀ ਫੇਰਨ ਲਈ ਕਿਹਾ, ਕਿਉਂਕਿ ਉਸ ਨੂੰ ਕੰਮ ਲਾਉਣਾ ਸੀ। ਅਮਰਜੀਤ ਬਾਹਰ ਆਈ ਤਾਂ ਉਸਨੇ ਘੁੰਡ ਕੱਢ ਲਿਆ। ਬਾਹਰ ਬਚਨ ਸਿੰਘ ਰਿਸ਼ਤੇਦਾਰਾਂ ਨਾਲ ਬੈਠਾ ਸੀ। ਅਮਰਜੀਤ ਨੇ ਸਾਰਿਆਂ ਦੇ ਪੈਰੀਂ ਹੱਥ ਲਾਏ। ਬਚਨ ਸਿੰਘ ਕਹਿਣ ਲੱਗਾ, ਅਮਰਜੀਤ ਪੁੱਤਰ, ਤੂੰ ਵੀ ਮੇਰੀ ਧੀ ਆਂ। ਵਿੰਦਰ ਸ਼ਿੰਦਰ ਵਾਂਗ ਤੂੰ ਘੁੰਡ ਨਹੀਂ ਕੱਢਣਾ। ਸਾਡੇ ਗੁਰੂ ਸਾਹਿਬਾਨ ਨੇ ਪਰਦੇ ਦੀ ਪ੍ਰਥਾ ਦਾ ਵਿਰੋਧ ਕੀਤਾ ਹੈ। ਇਸਤਰੀ ਪੁਰਸ਼ ਦੋਵੇਂ ਬਰਾਬਰ ਹਨ, ਫਿਰ ਔਰਤ ਪਰਦੇ ਕਿਉਂ ਰਹੇ?
ਅਮਰਜੀਤ ਨੇ ਕਿਹਾ, ਅੱਛਾ ਪਾਪਾ ਜੀ, ਤੇ ਚੌਂਕੇ ਵਿੱਚ ਚਲੀ ਗਈ। ਰੋਟੀ ਤਿਆਰ ਸੀ। ਵਹੁਟੀ ਤੋਂ ਸ਼ਗਨ ਕਰਾ ਕੇ ਸਾਰੇ ਮੇਲ ਨੂੰ ਰੋਟੀ ਖਵਾਈ। ਰੋਟੀ ਖਾ ਕੇ ਤੇ ਭਾਜੀ ਲੈ ਕੇ ਮੇਲ ਵਿਦਿਆ ਹੋਣ ਲੱਗ ਪਿਆ। ਭੂਆ ਤੇ ਵਿਚੋਲਾ ਮਾਮਾ ਮਾਮੀ ਅਜੇ ਰਹਿ ਗਏ। ਰੋਟੀ ਖਾ ਕੇ ਬਚਨ ਸਿੰਘ, ਵਚਨ ਕੌਰ, ਮਾਮਾ ਮਾਮੀ ਤੇ ਭੂਆ ਸਾਰੇ ਇਕੱਠੇ ਬੈਠੇ ਸਨ। ਵਹੁਟੀ ਆਪਣੀਆਂ ਨਨਾਣਾਂ ਨਾਲ ਅੰਦਰ ਬੈਠੀ ਸੀ। ਕਿਰਪਾਲ, ਜਸਪਾਲ ਤੇ ਸੁਖਪਾਲ ਨਾਲ ਪਿੰਡ ਦੇ ਬਿਸਤਰੇ ਤੇ ਹੋਰ ਸਮਾਨ ਘਰੋਂ ਘਰੀ ਪਹੁੰਚਾ ਰਹੇ ਸਨ। ਵਚਨ ਕੌਰ ਨੇ ਭੂਆ ਤੇ ਮਾਮੀ ਨੂੰ ਕਿਹਾ, ਮੈਂ ਘਰ ਦਾ ਕੰਮ ਸਾਂਭ ਲਵਾਂ, ਤੁਸੀਂ ਲਾਗਨ ਤੇ ਕੁੜੀਆਂ ਨੂੰ ਨਾਲ ਲੈ ਕੇ ਪਿੰਡ ਵਿੱਚ ਭਾਜੀ ਵੰਡ ਆਓ। ਉਹ ਭਾਜੀ ਪਾ ਕੇ ਵੰਡਣ ਚਲੀਆਂ ਗਈਆਂ। ਅਮਰਜੀਤ ਉੱਠ ਕੇ ਬਾਹਰ ਆਈ, ਲਿਆਓ ਬੀਜੀ, ਮੈਂ ਕੋਈ ਕੰਮ ਕਰਾਵਾਂ। ਵਚਨ ਕੌਰ ਨੇ ਕਿਹਾ, ਧੀਏ ਉਰਾਂ ਆ, ਤੇ ਪੇਟੀ ਦਾ ਜਿੰਦਰਾ ਖੋਲ੍ਹ ਕੇ ਅਮਰਜੀਤ ਨੂੰ ਕਿਹਾ, ਆ ਜਿਹੜੀ ਪੇਟੀ ਵਿੱਚ ਨਿੱਕੀ ਸੰਦੂਖੜੀ ਆ, ਇਹਦੇ ਵਿੱਚ ਸਾਰੇ ਗਹਿਣੇ ਅਤੇ ਨਗਦੀ ਪੈਸੇ ਹਨ ਤੇ ਆਹ ਇਹਦੀ ਚਾਬੀ ਆ, ਲੈ ਸਾਂਭ ਤੂੰ ਹੁਣ, ਮੈਂ ਤਾਂ ਬਿਮਾਰ ਰਹਿੰਦੀ ਆ, ਮੇਰੇ ਬੱਚਿਆਂ ਦੀ ਤੂੰ ਭਾਬੀ ਨਹੀਂ ਮਾਂ ਬਣੀ। ਅਮਰਜੀਤ ਕਹਿਣ ਲੱਗੀ, ਬੀਜੀ ਤੁਹਾਨੂੰ ਕੁਝ ਨਹੀਂ ਹੁੰਦਾ, ਤੁਸੀਂ ਅਜੇ ਬੜੀ ਉਮਰ ਭੋਗਣੀ ਏ। ਨਹੀਂ ਅਮਰਜੀਤ, ਮੇਰਾ ਤੇ ਪਤਾ ਨਹੀਂ ਸਾਹ ਆਵੇ ਕਿ ਨਾ ਆਵੇ, ਬੜਾ ਇਲਾਜ ਕਰਾਇਆ ਤੇਰੇ ਪਾਪੇ ਤੇ ਕਿਰਪਾਲ ਨੇ ਮੇਰਾ, ਪਰ ਕਿਤੋਂ ਫਰਕ ਨਹੀਂ ਪੈਂਦਾ। ਮੈਂ ਤਾਂ ਘਰ ਸਾਂਭਣ ਵਾਲੀ ਨੂੰ ਹੀ ਉਡੀਕਦੀ ਸਾਂ, ਹੁਣ ਮੈਨੂੰ ਭਰੋਸਾ ਤੇਰੇ ਤੇ, ਤੂੰ ਸਾਰੀ ਜ਼ਿੰਮੇਵਾਰੀ ਸਾਂਭ ਲਵੇਂਗੀ। ਗੱਲਾਂ ਕਰਦੇ ਹੀ ਵਚਨ ਕੌਰ ਦਾ ਸਾਹ ਉਖੜ ਗਿਆ ਤੇ ਉਹ ਲੰਮੇ ਲੰਮੇ ਸਾਹ ਲੈਣ ਲੱਗੀ। ਅਮਰਜੀਤ ਭੱਜ ਕੇ ਪਾਣੀ ਲਿਆਈ ਤੇ ਗਲਾਸ ਬਚਨ ਕੌਰ ਦੇ ਮੂੰਹ ਨੂੰ ਲਾਇਆ, ਵੀਰ ਜੀ ਪਾਣੀ ਪੀਓ। ਵਚਨ ਕੌਰ ਦੋ ਘੁੱਟ ਪਾਣੀ ਭਰਿਆ ਤੇ ਕਹਿੰਦੀ, ਧੀਏ ਮੇਰਾ ਦਾਣਾ ਪਾਣੀ ਮੁੱਕ ਗਿਆ। ਅਮਰਜੀਤ ਨੇ ਵਚਨ ਸਿੰਘ ਨੂੰ ਆਵਾਜ਼ ਮਾਰੀ, ਪਾਪਾ ਜੀ ਵੇਖੋ ਵੀਰ ਜੀ ਨੂੰ ਕੀ ਹੋਇਆ। ਵਚਨ ਸਿੰਘ ਤੇ ਜੰਗੀਰ ਸਿੰਘ ਭੱਜੇ ਆਏ। ਵਚਨ ਸਿੰਘ ਡਾਕਟਰ ਦੇ ਦੱਸੇ ਅਨੁਸਾਰ ਵਚਨ ਕੌਰ ਨੂੰ ਛਾਤੀ ਤੋਂ ਦਬਾ ਕੇ ਸਾਹ ਦੇਣ ਲੱਗ ਪਿਆ, ਪਰ ਵਚਨ ਕੌਰ ਦੇ ਤਾਂ ਸਾਹ ਖਤਮ ਹੋ ਚੁੱਕੇ ਸਨ। ਅਮਰਜੀਤ ਰੋਣ ਲੱਗ ਪਈ, ਵੀਰ ਜੀ ਮੈਨੂੰ ਇੰਨੀ ਛੇਤੀ ਛੱਡ ਕੇ ਨਾ ਜਾਓ, ਮੈਨੂੰ ਅਜੇ ਕੁਝ ਨਹੀਂ ਪਤਾ। ਰੌਲਾ ਸੁਣ ਕੇ ਕਿਰਪਾਲ ਹੋਰੀ ਵੀ ਆ ਗਏ। ਭੂਆ, ਮਾਮੀ ਤੇ ਕੁੜੀਆਂ ਵੀ ਭਾਜੀ ਉੱਥੇ ਹੀ ਛੱਡ ਕੇ ਆ ਗਈਆਂ। ਪਿੰਡ ਦੇ ਲੋਕ ਵੀ ਸੁਣ ਕੇ ਆਉਣ ਲੱਗੇ। ਵਿਆਹ ਵਾਲੇ ਘਰ ਵਿੱਚ ਚੀਕ ਚਿਹਾੜਾ ਪੈ ਗਿਆ। ਘਰ ਵਿੱਚੋਂ ਆਈਆਂ ਜਨਾਨੀਆਂ ਇੱਕ ਦੂਜੀ ਨਾਲ ਗੱਲਾਂ ਕਰਨ ਲੱਗੀਆਂ, ਨੀ ਵਹੁਟੀ ਹੀ ਕਲੈਣੀ ਆਈ ਆ, ਆਉਂਦਿਆਂ ਹੀ ਸੱਸ ਨੂੰ ਲੈ ਗਈ। ਅਮਰਜੀਤ ਨੇ ਸੁਣ ਲਿਆ ਤੇ ਕਹਿਣ ਲੱਗੀ, ਮੈਂ ਸੱਚੀ ਹੀ ਕਲੈਣੀ ਆ, ਮੇਰੇ ਆਉਂਦੇ ਹੀ ਵੀਰ ਜੀ ਚਲੇ ਗਏ। ਜਦੋਂ ਇਹ ਗੱਲ ਵਚਨ ਸਿੰਘ ਨੇ ਸੁਣੀ, ਉਹ ਉੱਚੀ ਆਵਾਜ਼ ਵਿੱਚ ਬੋਲਿਆ, ਖਬਰਦਾਰ ਜੇ ਕਿਸੇ ਨੇ ਮੇਰੀ ਧੀ ਨੂੰ ਕਲੈਣੀ ਕਿਹਾ ਤਾਂ। ਵਚਨ ਕੌਰ ਦੀ ਇੰਨੀ ਹੀ ਲਿਖੀ ਹੋਈ ਸੀ, ਉਹ ਭੋਗ ਗਈ। ਇਹ ਤਾਂ ਰੱਬ ਦੀ ਰਜ਼ਾ ਸੀ, ਘਰ ਸਾਂਭਣ ਵਾਲੀ ਧੀ ਸਾਨੂੰ ਦੇ ਕੇ ਉਸ ਨੂੰ ਲੈ ਗਿਆ। ਕਿਸੇ ਦੀ ਮੌਤ ਲਈ ਕੋਈ ਦੂਜਾ ਕਿਵੇਂ ਜ਼ਿੰਮੇਵਾਰ ਹੋ ਸਕਦਾ ਹੈ? ਜਿਸ ਕਿਸੇ ਨੇ ਮੇਰੀ ਨੂੰਹ ਨੂੰ ਮਾੜਾ ਬੋਲਣਾ ਹੈ, ਉਹ ਇੱਥੋਂ ਜਾ ਸਕਦਾ ਹੈ।
ਮੇਰੀ ਨੂੰਹ ਨੇ ਮੇਰਾ ਪੁੱਤਰ ਬਣ ਕੇ ਆਖਰੀ ਵਕਤ ਆਪਣੀ ਮਾਂ ਦੇ ਮੂੰਹ ਵਿੱਚ ਪਾਣੀ ਪਾਇਆ। ਬਾਣੀ ਵਿੱਚ ਲਿਖਿਆ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਜੇ ਤੁਸੀਂ ਉਸ ਨੂੰ ਬਿਨਾਂ ਕਿਸੇ ਗਲਤੀ ਤੋਂ ਮਾੜਾ ਕਹਿ ਰਹੇ ਹੋ। ਇੰਨੀ ਗੱਲ ਸੁਣ ਕੇ ਸਾਰੀਆਂ ਜਨਾਨੀਆਂ ਚੁੱਪ ਹੋ ਗਈਆਂ। ਸਾਰੇ ਬਚਨ ਸਿੰਘ ਦੀ ਸਰਾਹਨਾ ਕਰਨ ਲੱਗੇ। ਬਚਨ ਸਿੰਘ ਨੇ ਕਿਰਪਾਲ ਨੂੰ ਕਿਹਾ, ਚਲੋ ਪੁੱਤਰ, ਮਾਂ ਦੇ ਅੰਤਿਮ ਸੰਸਕਾਰ ਦੀ ਤਿਆਰੀ ਕਰੋ। ਬਚਨ ਕੌਰ ਦੀ ਭਰਜਾਈ ਤੇ ਨਨਾਣ ਉੱਠੀਆਂ ਤੇ ਬਚਨ ਕੌਰ ਦਾ ਇਸ਼ਨਾਨ ਕਰਾਉਣ ਲੱਗੀਆਂ। ਅਮਰਜੀਤ ਨੇ ਕਿਹਾ, ਮੈਂ ਬੀਜੀ ਦਾ ਇਸ਼ਨਾਨ ਕਰਵਾਵਾਂਗੀ। ਮਾਮੀ ਨੇ ਕਿਹਾ, ਤੂੰ ਧੀਏ ਰਹਿਣ ਦੇ। ਅਮਰਜੀਤ, ਨਹੀਂ ਮਾਮੀ ਜੀ, ਮੈਨੂੰ ਆਪਣਾ ਫਰਜ਼ ਨਿਭਾਉਣ ਦਿਓ। ਅਮਰਜੀਤ ਦੇ ਨਾਲ ਲੱਗ ਕੇ ਬੀਜੀ ਦਾ ਇਸ਼ਨਾਨ ਕਰਾਇਆ। ਫਿਰ ਬਚਨ ਕੌਰ ਨੂੰ ਅੰਤਿਮ ਸੰਸਕਾਰ ਵਾਸਤੇ ਲੈ ਗਏ। ਜਦੋਂ ਸੰਸਕਾਰ ਕਰਕੇ ਆਏ ਤਾਂ ਅਮਰਜੀਤ ਨੇ ਬਚਨ ਸਿੰਘ ਨੂੰ ਕਿਹਾ ਕਿ ਪਾਪਾ ਜੀ, ਅੱਜ ਤੁਸੀਂ ਮੈਨੂੰ ਬਹੁਤ ਵੱਡੇ ਬੋਝ ਤੋਂ ਮੁਕਤ ਕਰ ਦਿੱਤਾ, ਨਹੀਂ ਤਾਂ ਮੈਂ ਸਾਰੀ ਉਮਰ ਆਪਣੇ ਆਪ ਨੂੰ ਬੀਜੀ ਦੀ ਮੌਤ ਦਾ ਜ਼ਿੰਮੇਵਾਰ ਸਮਝਣਾ ਸੀ। ਬਚਨ ਸਿੰਘ ਨੇ ਕਿਹਾ, ਨਾ ਧੀਏ, ਕੋਈ ਕਿਸੇ ਦੀ ਮੌਤ ਦਾ ਜ਼ਿੰਮੇਵਾਰ ਨਹੀਂ ਹੁੰਦਾ। ਮੌਤ ਦਾ ਵਕਤ ਪਰਮਾਤਮਾ ਵੱਲੋਂ ਪਹਿਲਾਂ ਹੀ ਨਿਸ਼ਚਿਤ ਹੁੰਦਾ ਹੈ। ਬਚਨ ਸਿੰਘ ਨੇ ਕਿਰਪਾਲ ਨੂੰ ਆਵਾਜ਼ ਮਾਰੀ ਤੇ ਕਿਹਾ, ਪੁੱਤਰ, ਤੇਰੀ ਮਾਂ ਆਪਣੀ ਧੀ ਨੂੰ ਸਾਰੀ ਜ਼ਿੰਮੇਵਾਰੀ ਸੰਭਾਲ ਗਈ ਆ ਤੇ ਹੁਣ ਤੂੰ ਵੀ ਮੇਰੇ ਤੋਂ ਆਪਣੀ ਜ਼ਿੰਮੇਵਾਰੀ ਲੈ ਲੈ। ਮੈਂ ਰਹਿੰਦੀ ਜ਼ਿੰਦਗੀ ਪਰਮਾਤਮਾ ਦਾ ਨਾਮ ਜਪ ਕੇ ਗੁਜ਼ਾਰਨਾ ਚਾਹੁੰਦਾ ਹਾਂ। ਕਿਰਪਾਲ ਨੇ ਕਿਹਾ, ਪਾਪਾ ਜੀ, ਕੰਮ ਮੈਂ ਕਰ ਲਵਾਂਗਾ, ਪਰ ਤੁਸੀਂ ਹਮੇਸ਼ਾ ਸਾਡੇ ਨਾਲ ਰਹੋ। ਠੀਕ ਹੈ ਪੁੱਤਰ, ਮੈਂ ਜਿੰਨਾ ਚਿਰ ਜਿਉਂਦਾ ਹਮੇਸ਼ਾ ਤੁਹਾਡੇ ਨਾਲ ਹਾਂ। ਧੰਨਵਾਦ ਦੋਸਤੋ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।